ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮੰਤਰੀ ਮੰਡਲ ਦੀਆਂ ਤਿਆਰੀਆਂ ਹੋ ਰਹੀਆਂ ਨੇ, ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਮੰਤਰੀਆਂ ਨੂੰ ਵੀ ਸਹੁੰ ਚੁਕਾ ਦਿੱਤੀ ਜਾਵੇਗੀ। ਇਸੇ ਦੇ ਚੱਲਦਿਆਂ Ravneet Bittu ਚਰਚਾ ਦੇ ਵਿੱਚ ਆ ਗਏ ਨੇ। ਵੈਸੇ ਵੀ ਜਾਣਕਾਰੀ ਹੈ ਕਿ Ravneet Bittu ਜੋ ਆਪਣੀ ਲੋਕ ਸਭਾ ਚੋਣ ਹਾਰ ਚੁੱਕੇ ਨੇ ਲੁਧਿਆਣਾ ਤੋਂ, ਰਾਜਾ ਵੜਿੰਗ ਦੀ ਵੱਡੀ ਜਿੱਤ ਹੋਈ ਸੀਗੀ, ਤਾਂ ਉਹ ਕਈ ਦਿਨਾਂ ਤੋਂ Delhi ਦੇ ਵਿੱਚ ਨੇ ਤੇ ਅੱਜ ਵੀ ਚਾਹ ਦੇ ਸੱਦੇ ਦੇ ਉੱਤੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਨ ਜਾ ਰਹੇ ਨੇ Ravneet Bittu. ਤੇ Ravneet Bittu ਬਾਰੇ ਚਰਚਾ ਇਹ ਹੈ ਕਿ Ravneet Bittu ਨੂੰ ਮੰਤਰੀ ਮੰਡਲ ਦੇ ਵਿੱਚ ਥਾਂ ਮਿਲ ਸਕਦੀ ਹੈ। ਵੈਸੇ ਹੋਰ ਵੀ ਕਈ ਨਾਮ ਨੇ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਜਿਸ ਤਰ੍ਹਾਂ ਹਰਦੀਪ ਪੁਰੀ ਪਹਿਲਾਂ ਵੀ ਮੰਤਰੀ ਰਹਿ ਚੁੱਕੇ ਨੇ ਕੇਂਦਰ ਦੇ ਵਿੱਚ, ਉਹਨਾਂ ਦੇ ਨਾਮ ਦੀ ਵੀ ਦੁਬਾਰਾ ਚਰਚਾ ਛਿੜੀ ਹੋਈ ਹੈ। ਤੇ ਇਸ ਤੋਂ ਇਲਾਵਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਧਰਮਪਤਨੀ ਪਰਨੀਤ ਕੌਰ ਜੋ ਪਟਿਆਲਾ ਤੋਂ ਲੋਕ ਸਭਾ ਦੇ ਉਮੀਦਵਾਰ ਸੀ, ਉਹਨਾਂ ਬਾਰੇ ਵੀ ਚਰਚਾ ਛਿੜ ਗਈ ਹੈ। ਸ਼ਾਇਦ ਉਹਨਾਂ ਨੂੰ ਦੁਬਾਰਾ ਫਿਰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ, ਪਹਿਲਾਂ ਵੀ ਉਹ ਕੇਂਦਰੀ ਮੰਤਰੀ ਰਹਿ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਰਦੀਪ ਪੁਰੀ ਵੀ ਚੋਣਾਂ ਦੇ ਵਿੱਚ ਹਾਰ ਗਏ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣ ਤੋਂ ਬਾਅਦ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਹੁਣ ਵੀ ਕੇਂਦਰ ਸਰਕਾਰ ਫਿਲਹਾਲ ਵਿਚਾਰ ਕਰ ਰਹੀ ਹੈ ਕਿ ਪੰਜਾਬ ਤੋਂ ਕੋਈ ਇੱਕ ਚਿਹਰਾ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਸਕੇ। ਤੇ Ravneet Bittu ਬਾਰੇ ਕਾਫੀ ਚਰਚਾ ਛਿੜੀ ਹੋਈ ਹੈ। Ravneet Bittu 3 ਦਿਨਾਂ ਤੋਂ Delhi ਦੇ ਵਿੱਚ ਨੇ ਤੇ ਅੱਜ ਉਹ ਪ੍ਰਧਾਨ ਮੰਤਰੀ ਦੇ ਨਾਲ ਚਾਹ ਦਾ ਕੱਪ ਸਾਂਝਾ ਕਰਨ ਵੀ ਜਾ ਰਹੇ ਨੇ। ਤੇ ਜੇਕਰ Ravneet Bittu ਮੰਤਰੀ ਬਣਦੇ ਨੇ ਤਾਂ ਫਿਰ ਸਮੀਕਰਨ ਹੋਰ ਦੇ ਹੋਰ ਹੋ ਜਾਣਗੇ, ਕਿਉਂਕਿ ਸਿਆਸਤ ਦੇ ਵਿੱਚ ਕਾਫੀ ਉਥਲ-ਪੁਥਲ ਹੋ ਜਾਵੇਗੀ। ਕਾਰਨ ਇਹ ਹੈ ਕਿ ਲੁਧਿਆਣਾ ਦੇ ਲੋਕਾਂ ਨੇ Ravneet Bittu ਨੂੰ ਵੋਟਾਂ ਪਾਈਆਂ, ਪਰ ਇੰਨੀਆਂ ਵੀ ਨਹੀਂ ਪਾਈਆਂ ਕਿ ਉਹ ਜਿੱਤ ਸਕਣ। ਥੋੜੇ ਜਿਹੇ 20,000 ਵੋਟਾਂ ਦੇ ਮਾਰਜਨ ਦੇ ਨਾਲ ਰਾਜਾ ਵੜਿੰਗ ਦੀ ਜਿੱਤ ਹੋਈ ਹੈ। ਤੇ ਪਹਿਲਾਂ Ravneet Bittu ਕਾਂਗਰਸ ਦਾ ਹਿੱਸਾ ਸੀਗੇ, ਭਾਜਪਾ ਦੇ ਵਿੱਚ ਚਲੇ ਗਏ ਤੇ 3 ਵਾਰ ਉਹ ਐਮਪੀ ਰਹਿ ਚੁੱਕੇ ਨੇ। ਤੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਉਹ ਪੋਤੇ ਵੀ ਨੇ, ਇਸ ਕਰਕੇ ਉਹਨਾਂ ਦਾ ਰੁਤਬਾ ਵੀ ਕਾਫੀ ਵੱਡਾ ਬਣਦਾ ਹੈ। ਤਾਂ ਉਹਨਾਂ ਦੇ ਨਾਮ ਦੇ ਉੱਤੇ ਕਾਫੀ ਚਰਚਾ ਛਿੜ ਗਈ ਹੈ। ਹੁਣ ਕੇਂਦਰ ਦੇ ਵਿੱਚ ਉਹ ਵਜ਼ਾਰਤ ਦੇ ਵਿੱਚ ਸ਼ਾਮਲ ਹੁੰਦੇ ਆ ਜਾਂ ਨਹੀਂ ਹੁੰਦੇ, ਕਿਸ ਤਰੀਕੇ ਦੇ ਨਾਲ ਹੁੰਦੇ ਨੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੇ ਨਾਲ ਹੀ ਜਿਹੜੇ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨੇ ਰਜਨੀਸ਼ ਧੀਮਾਨ, ਉਹਨਾਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨਾਂ ਨੇ ਵੀ ਕਿਹਾ ਹੈ ਕਿ Ravneet Bittu ਨੂੰ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ ਤੇ ਜੇਕਰ ਜ਼ਿੰਮੇਵਾਰੀ ਮਿਲਦੀ ਹੈ ਤਾਂ ਅਸੀਂ ਯਾਨੀ ਕਿ ਪੂਰਾ ਲੁਧਿਆਣਾ, ਪੂਰੀ ਲੁਧਿਆਣੇ ਦੀ ਭਾਜਪਾ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇਗੀ, ਉਹਨਾਂ ਦਾ ਹਰ ਕੰਮ ਦੇ ਵਿੱਚ ਸਾਥ ਦਿੱਤਾ ਜਾਵੇਗਾ। ਤੇ ਵੈਸੇ ਵੀ ਵੱਡੇ ਫੇਰਬਦਲ ਹੋ ਚੁੱਕੇ ਨੇ ਚੋਣਾਂ ਤੋਂ ਪਹਿਲਾਂ, ਤੇ ਹੁਣ ਜੇਕਰ ਅਜਿਹਾ ਹੋ ਜਾਂਦਾ ਹੈ, Ravneet Bittu ਕੇਂਦਰ ਦੇ ਵਿੱਚ ਮੰਤਰੀ ਬਣ ਜਾਂਦੇ ਨੇ, ਤਾਂ ਫਿਰ ਗੱਲ ਹੋਰ ਦੀ ਹੋਰ ਹੋ ਜਾਏਗੀ। ਲੁਧਿਆਣਾ ਵਾਸਤੇ ਕੀ ਪੈਕੇਜ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਕਾਂਗਰਸ ਕੀ ਕਹਿੰਦੀ ਹੈ ਤੇ ਜਿਹੜੇ ਜਿੱਤੇ ਹੋਏ ਐਮਪੀ ਨੇ ਉਹਨਾਂ ਦਾ ਰੁਤਬਾ ਕਿੰਨਾ ਕੁ ਰਹਿ ਜਾਂਦਾ ਹੈ ਲੁਧਿਆਣਾ ਦੇ ਵਿੱਚ, ਕਿੰਨੇ ਕੁ ਲੋਕਾਂ ਤੱਕ ਉਹ ਪਹੁੰਚ ਆਪਣੀ ਬਣਾਉਂਦੇ ਨੇ। ਪਰ ਜਿਹੜੇ ਨਤੀਜੇ ਸੀਗੇ ਪੰਜਾਬ ਦੇ ਬੜੇ ਹੈਰਾਨੀਜਨਕ ਸੀਗੇ। ਲੋਕ ਸਭਾ ਵਾਲੀਆਂ ਜਿਹੜੀਆਂ ਹੁਣ ਚੋਣਾਂ ਹੋ ਕੇ ਹਟੀਆਂ, ਉਹਨਾਂ ਦੇ 7 ਸੀਟਾਂ ਦੇ ਉੱਤੇ ਕਾਂਗਰਸ ਕਾਬਜ਼ ਹੋ ਚੁੱਕੀ ਹੈ, 3 ਦੇ ਉੱਤੇ ਆਮ ਆਦਮੀ ਪਾਰਟੀ ਨੇ ਕਬਜ਼ਾ ਕੀਤਾ, ਜਦਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੋਂ ਲੈ ਕੇ ਹਰ ਲੀਡਰ ਇਹ ਕਹਿੰਦਾ ਸੀ ਕਿ ਇਸ ਵਾਰ ਅਸੀਂ 13-0 ਦੇ ਨਾਲ ਜਿੱਤ ਹਾਸਲ ਕਰ ਰਹੇ ਹਾਂ, ਯਾਨੀ ਕਿ 13 ਸੀਟਾਂ ਸਾਡੀਆਂ ਆ ਰਹੀਆਂ ਨੇ।
ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਦੇ ਉੱਤੇ ਚਲਾ ਗਿਆ। ਇੱਕ ਸੀਟ ਬਠਿੰਡੇ ਵਾਲੀ ਹੈ ਹਰਸਿਮਰਤ ਕੌਰ ਬਾਦਲ ਵਾਲੀ। ਵੈਸੇ ਹਰਸਿਮਰਤ ਕੌਰ ਬਾਦਲ ਵੀ ਪਹਿਲਾਂ ਕੇਂਦਰੀ ਮੰਤਰੀ ਰਹਿ ਚੁੱਕੇ ਨੇ, ਪਰ ਇੱਕ ਪਾਰਟੀ ਦੀ ਇੱਕ ਸੀਟ ਦੇ ਉੱਤੇ ਡਿਪੈਂਡ ਨਹੀਂ ਕਰਦਾ, ਪਰ ਜਿਹੜੀਆਂ ਜ਼ਿਆਦਾ ਸੀਟਾਂ ਹੋਣ, ਭਾਜਪਾ ਵੀ ਕੇਂਦਰ ਦੇ ਵਿੱਚ ਜਿਵੇਂ ਸਰਕਾਰ ਬਣਾ ਰਹੀ ਹੈ ਐਨਡੀਏ ਦੇ ਤਹਿਤ, ਤਾਂ ਉਹ ਚਾਹੁੰਦੀ ਹੈ ਕਿ ਸਿੱਖ ਚਿਹਰਾ ਲਿਆਂਦਾ ਜਾਵੇ, ਪਰ ਇਹਨਾਂ ਪਾਰਟੀਆਂ ਚੋਂ ਨਹੀਂ, ਆਪਣਾ ਹੀ ਕੋਈ ਚਿਹਰਾ ਭਾਜਪਾ ਦਾ ਆਗੂ ਹੀ ਉਹ ਕੇਂਦਰ ਦੇ ਵਿੱਚ ਲਿਆਉਣਾ ਚਾਹੁੰਦੇ ਨੇ। ਹੁਣ ਦੇਖਣਾ ਹੋਵੇਗਾ ਕਿ Ravneet Bittu ਸੱਚਮੁੱਚ ਕੇਂਦਰੀ ਮੰਤਰੀ ਬਣਦੇ ਨੇ ਜਾਂ ਫਿਰ ਇਹ ਖਬਰ ਹੈ ਜਿਹੜੀ ਜਾਂ ਇਹ ਚਰਚਾ ਹੈ ਕੇਵਲ ਤੇ ਕੇਵਲ ਅਫਵਾਹ ਨਿਕਲਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।